ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੰਧ ਵਿਦਿਆਲੇ ਲੋਹਗੜ੍ਹ ਵਿਖੇ ਸ਼੍ਰੀ ਰਾਮਚਰਿਤਮਾਨਸ ਦੇ ਅਖੰਡ ਪਾਠ ਦੇ ਆਯੋਜਨ ਅੱਠ ਅਤੇ ਨੌਂ ਨਵੰਬਰ ਨੂੰ ਕਰਵਾਏ ਗਏ। ਅੱਠ ਨਵੰਬਰ ਨੂੰ ਆਰੰਭ ਹੋਏ ਇਹਨਾਂ ਪਾਠਾਂ ਦੀ ਸੰਪੂਰਨਤਾ ਨੌਂ ਨਵੰਬਰ ਨੂੰ ਹੋਈ। ਇਸ ਮੌਕੇ ਪੰਡਿਤ ਅੰਚਲ ਕੁਮਾਰ ਸ਼ਾਸਤਰੀ ਨੇ ਪੂਜਾ ਅਰਚਨਾ ਅਤੇ ਹਵਨ ਯੱਗ ਕੀਤਾ। ਵਿਧਾਇਕ ਡਾਕਟਰ ਕੁੰਵਰ ਵਿਜੇ ਪ੍ਰਤਾਪ ਸਿੰਘ ਅਤੇ ਰਾਮ ਸ਼ਰਨਮ ਅੰਮ੍ਰਿਤਸਰ ਦੇ ਪ੍ਰਮੁੱਖ ਤਿਲਕ ਰਾਜ ਵਾਲੀਆ ਉਚੇਚੇ ਤੌਰ ਤੇ ਪੁੱਜੇ ਅਤੇ ਉਹਨਾਂ ਨੇ ਇਸ ਦਿਹਾੜੇ ਦੀ ਸਾਰੀ ਮੈਨੇਜਮੈਂਟ ਨੂੰ ਵਧਾਈ ਦਿੱਤੀ। ਵਿਦਿਆਲੇ ਦੇ ਪ੍ਰਧਾਨ ਅਸ਼ੋਕ ਸੇਠੀ ਅਤੇ ਜਨਰਲ ਸਕੱਤਰ ਅਰੁਣ ਕਪੂਰ ਨੇ ਆਏ ਹੋਏ ਮਹਿਮਾਨਾਂ ਨੂੰ ਜੀ ਆਇਆਂ ਆਖਿਆ ਅਤੇ ਦੱਸਿਆ ਕਿ ਹਰ ਸਾਲ ਹੀ ਇਹ ਪਾਠ ਸਾਰੇ ਮੈਂਬਰਾਂ ਅਤੇ ਦਾਨੀ ਸੱਜਣਾ ਦੇ ਸਹਿਯੋਗ ਨਾਲ ਕੀਤੇ ਜਾਂਦੇ ਹਨ ਅਤੇ ਇਸ ਵਿੱਚ ਪੰਜਾਬ ਤੋਂ ਇਲਾਵਾ ਹਰਿਆਣਾ, ਹਿਮਾਚਲ, ਯੂਪੀ, ਬਿਹਾਰ, ਦਿੱਲੀ, ਮੱਧ ਪ੍ਰਦੇਸ਼ ਅਤੇ ਛੱਤੀਸਗੜ੍ਹ ਤੋਂ ਮੈਂਬਰ ਅਤੇ ਵਿਦਿਆਰਥੀ ਭਾਗ ਲੈਂਦੇ ਹਨ। ਉਹਨਾਂ ਦੱਸਿਆ ਕਿ ਇਸ ਵਿਦਿਆਲਿਆ ਵਿੱਚ ਵਿਦਿਆਰਥੀਆਂ ਵੱਲੋਂ ਬ੍ਰੇਲ ਲਿਪੀ ਵਿੱਚ ਪਾਠ ਕੀਤੇ ਜਾਂਦੇ ਹਨ ਅਤੇ ਭਜਨ ਕੀਰਤਨ ਵੀ ਵਿਦਿਆਰਥੀਆਂ ਵੱਲੋਂ ਹੀ ਕੀਤਾ ਜਾਂਦਾ ਹੈ। ਇਸ ਮੌਕੇ ਤੇ ਪ੍ਰੀਤੀ ਭੋਜ ਦਾ ਆਯੋਜਨ ਵੀ ਕੀਤਾ ਗਿਆ। ਇਸ ਮੌਕੇ ਐਮ ਐਮ ਗੋਇਲ, ਰਮੇਸ਼ ਟਲ, ਰਾਣਾ ਮਹਾਜਨ, ਬਲਦੇਵ ਸਿੰਘ, ਹਰਪ੍ਰੀਤ ਸਿੰਘ, ਵਿਪਨ ਭਸੀਨ, ਬੀ ਕੇ ਗੁਪਤਾ, ਸ਼੍ਰੀਮਤੀ ਕੰਚਨ ਕਪੂਰ, ਕੇ ਕੇ ਭੱਲਾ, ਸੁਪਰਡੈਂਟ ਹਰੀ ਸਿੰਘ, ਪ੍ਰਿੰਸੀਪਲ ਮਨਜੀਤ ਸਿੰਘ, ਵਿਕਰਮ ਸਿੰਗਲਾ, ਸੁਰੇਸ਼ ਸ਼ਰਮਾ, ਸੁਸ਼ੀਲ ਕੁਮਾਰ, ਰਣਧੀਰ, ਅਮਰ, ਪ੍ਰਿਆ ਪੁਰੀ, ਧਰਮੇਂਦਰ, ਮੀਨਾਕਸ਼ੀ, ਸਾਹਿਲ ਅਤੇ ਮਲਕੀਤ ਸਣੇ ਸਟਾਫ ਮੈਂਬਰ ਅਤੇ ਵਿਦਿਆਰਥੀ ਮੌਜੂਦ ਸਨ।
ਸਾਡਾ ਦੋ ਦਿਨ ਦਾ ਰਮਾਇਣ ਦਾ ਪਾਠ ਜਿਹੜਾ ਕੱਲ੍ਹ ਸ਼ੁਰੂਆਤ ਹੋਈ, ਅੱਜ ਸੰਪੰਨ ਹੋਇਆ। ਬੜਾ ਅੱਛਾ ਹਵਨ ਹੋਇਆ, ਸਾਰੇ ਬੱਚਿਆਂ ਨੇ ਆਪਣਾ ਯੋਗਦਾਨ ਪਾਇਆ। ਤੁਸੀਂ ਦੇਖਿਆ, ਸਾਰਿਆਂ ਨਾਲੋਂ ਵੱਡੀ ਗੱਲ ਜਿਹੜੀ ਸਾਨੂੰ ਬਹੁਤ ਅੱਛਾ ਸਾਨੂੰ ਅਨੁਭਵ ਹੋਇਆ ਕਿ ਬੱਚਿਆਂ ਨੇ ਇੰਨਾ ਅੱਛਾ ਰਮਾਇਣ ਦੇ ਪਾਠ ਦਾ ਉਚਾਰਨ ਕੀਤਾ, ਇੱਕ ਇੱਕ ਲਫ਼ਜ਼ ਉਹਨਾਂ ਨੇ ਆਰਾਮ ਨਾਲ ਬੋਲਿਆ, ਉਹ ਬਰੇਲ ਲਿਪੀ 'ਚ ਕੀਤਾ, ਜਿਹੜਾ ਕਿ ਇੱਕ ਯੂਨੀਕ ਥਿੰਗ ਹੈ। ਮੇਰੇ ਖਿਆਲ ਹੈ ਹਿੰਦੁਸਤਾਨ 'ਚ ਇਹੋ ਜਿਹਾ ਕੋਈ ਇਹੋ ਜਿਹਾ ਸਮਾਗਮ ਨਹੀਂ ਹੋਣਾ ਜਿੱਥੇ ਬਲਾਈਂਡ ਬੱਚੇ ਬਰੇਲ ਦੀ ਲਿਪੀ ਦੇ ਨਾਲ ਪੂਰਾ ਰਮਾਇਣ ਦਾ ਦੋ ਦਿਨ ਦਾ ਪਾਠ ਕੀਤਾ। ਕਿੰਨੇ ਅੱਛੇ ਭਜਨ ਕੀਤੇ ਨੇ, ਉਸ ਦਾ ਹਵਨ ਕੀਤੇ। ਸਾਨੂੰ ਬੜਾ ਅੱਛਾ ਲੱਗਾ। ਭਾਵੇਂ ਸਾਡੇ ਕੁੰਵਰ ਵਿਜੇ ਪ੍ਰਤਾਪ ਐਮ ਐਲ ਏ ਸਾਹਿਬ ਆਏ ਤੇ ਵਾਲੀਆ ਰਾਮ ਸ਼ਰਨ ਔਰ ਸਾਰੇ ਸਾਡੇ ਮੈਨੇਜਮੈਂਟ ਦੇ ਮੈਂਬਰ ਨੇ ਆ ਕੇ ਯੋਗਦਾਨ ਪਾਇਆ, ਆਹੂਤੀ ਪਾਈ, ਹਵਨ ਕੀਤਾ। ਇਹ ਮੇਰੇ ਖਿਆਲ ਹੈ ਕਿੰਨੇ ਪੰਜਾਹ ਸਾਲਾਂ ਤੋਂ ਸਾਡਾ ਇਹ ਰਮਾਇਣ ਦਾ ਪਾਠ ਹਰ ਸਾਲ ਹੁੰਦਾ ਹੈ ਔਰ ਬੱਚੇ ਕਿੰਨੇ ਇੰਥਿਊਜ਼ੀਆਸਟਿਕ, ਦੇਖੋ ਬੱਚਿਆਂ 'ਚ ਐਨਰਜੀ ਦੇਖੋ, ਜੋਸ਼ ਦੇਖਿਆ ਤੁਸੀਂ ਬੱਚਿਆਂ 'ਚ ਕਿੰਨਾ ਸੀ, ਕਿੰਨਾ ਅੱਛਾ ਅ, ਕੀਰਤਨ ਕਰਕੇ ਇਹਨਾਂ ਰਮਾਇਣ ਦਾ ਪਾਠ ਕੀਤਾ। ਔਰ ਮੈਂ ਸਮਝਣਾ ਇਹ ਰਮਾਇਣ ਦਾ ਪਾਠ ਜਿਹੜਾ ਕਰ ਰਹੇ, ਇਹਨਾਂ ਦੇ ਆਤਮਾ ਤੇ ਅਸਰ ਜ਼ਰੂਰ ਹੋਏਗਾ, ਮਨ ਤੇ ਅਸਰ ਹੋਏਗਾ ਔਰ ਅੱਛੇ ਨਾਗਰਿਕ ਬਣਨਗੇ, ਅੱਛੇ ਪਰਿਵਾਰ ਦੇ ਸਦੱਸਿਆ ਬਣਨਗੇ।
ਸਾਡੇ ਕੋਲ ਸਾਢੇ ਤਿੰਨ ਸੌ ਤੋਂ ਉੱਪਰ ਬੱਚਾ ਅਤੇ ਉਹਨਾਂ ਦੀ ਫੈਮਿਲੀਜ਼ ਇੱਥੇ ਆਈਆਂ। ਅੱਠ ਸਟੇਟਸ ਤੋਂ ਆਏ ਨੇ, ਪੰਜਾਬ, ਹਰਿਆਣਾ, ਛੱਤੀਸਗੜ੍ਹ, ਹਿਮਾਚਲ ਪ੍ਰਦੇਸ਼, ਮੱਧ ਪ੍ਰਦੇਸ਼, ਬਿਹਾਰ। ਉਹਨਾਂ ਨੇ ਆਪਣੇ ਮਨ ਦੇ ਨਾਲ ਇੱਥੇ ਇਹ 'ਚ ਆਪਣੀ ਆਪਣਾ ਯੋਗਦਾਨ ਪਾਇਆ। ਆਪਣੀ ਫੈਮਿਲੀ ਦੇ ਨਾਲ ਇੱਕ ਪੂਰਾ ਉਤਸਵ ਮਨਾਇਆ ਗਿਆ ਵਾ ਅਤੇ ਸਾਰਾ ਸਾਰਾ ਜਿਹੜਾ ਵਾਤਾਵਰਨ ਸੀ ਰਾਮਮਈ ਹੋ ਗਿਆ, ਕਿਉਂਕਿ ਸ਼ਾਮੀ ਵੀ ਕੀਰਤਨ ਹੋ ਰਿਹਾ, ਦਿਨੇ ਵੀ ਕੀਰਤਨ ਹੋ ਰਿਹਾ, ਅਖੰਡ ਪਾਠ ਹੋ ਰਿਹਾ ਅਤੇ ਬੱਚੇ ਬਰਾਏ ਬਰੇਲ ਦੇ ਚਾਲੀ ਬਰੇਲ ਦੀ ਕਿਤਾਬਾਂ ਐਟ ਏ ਟਾਈਮ ਰਮਾਇਣ ਪੜ੍ਹੀਆਂ ਜਾ ਰਹੀਆਂ, ਜਿਹਦੇ ਨਾਲ ਪਤਾ ਲੱਗਦਾ ਕਿ ਕੀ ਇਹਨਾਂ ਦੇ ਅੰਦਰ ਸੰਸਕਾਰ ਪੈਣਗੇ, ਕਿੰਨਾ ਅੱਛਾ ਮੈਸੇਜ ਆਏਗਾ ਇਹਨਾਂ ਦੀ ਅਗਲੀ ਆਉਣ ਵਾਲੀ ਜ਼ਿੰਦਗੀ ਬਾਰੇ। ਮੈਂ ਜਿਸ ਤਰ੍ਹਾਂ ਅਸ਼ੋਕ ਜੀ ਨੇ ਆਲਰੇਡੀ ਕਿਹਾ ਕਿ ਮੈਂ ਚਾਹਾਂਗਾ ਕਿ ਇਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ, ਪਰਮਾਤਮਾ ਇਹਨਾਂ ਨੂੰ ਅੱਛੇ ਰਾਹ ਪਾਏ। ਜਿਹੜੇ ਜਿਹੜੀ ਕੋਈ ਕਮੀ ਹੈ ਪਰਮਾਤਮਾ ਨੇ ਰੱਖੀ ਹੈ, ਉਹ ਦੂਜੇ ਤਰੀਕੇ ਨਾਲ ਆਪੇ ਪੂਰੀ ਹੋ ਜਾਂਦੀ ਹੈ। ਛਠੀ ਸੰਗਿਆ ਇਹਨਾਂ ਦੀ ਸ਼ਾਰਪ ਹੋ ਜਾਂਦੀ ਹੈ। ਉਹ ਛਠੀ ਸੰਗਿਆ ਸ਼ਾਰਪ ਕਰਨ ਵਾਸਤੇ ਅਸੀਂ ਜਿਹੜਾ ਯੋਗਦਾਨ ਦਿੰਦੇ ਹਾਂ ਆਪਣੀ ਮੈਨੇਜਮੈਂਟ ਵੱਲੋਂ, ਮੈਂ ਚਾਹੁੰਦਾ ਵਾਂ ਕਿ ਜੇ ਕੋਈ ਕਮੀ ਰਹਿੰਦੀ ਹੋਵੇ, ਉਹ ਪਰਮਾਤਮਾ ਇਹਨਾਂ ਦੀ ਪੂਰੀ ਕਰੇ, ਇਹ ਅੱਛੇ ਨਾਗਰਿਕ ਬਣਨ।